ਕੁਲਦੀਪ, ਕੀ ਕਰੀ ਜਾਂਦੀ ਆ ਭੈਣੇ?
ਭੈਣੇ, ਦਾਲ ਥੱਲੇ ਅੱਗ ਮਚਾਉਣੀ ਹੈਗੀ। ਐਂ ਕਰ, ਤੂੰ ਆਟਾ ਗੁੰਨ ਲੈ, ਇਹਨੇ ਦਾਲ ਬਣ ਜੂਗੀ, ਮੈਂ ਰੋਟੀ ਲਾ ਲੂੰਗੀ।
ਭੈਣੇ, ਤੁਸੀਂ ਆਪਦੀ ਚਾਰਾਂ ਦੀ ਰੋਟੀ ਬਣਾ ਲਿਆ ਕਰੋ, ਮੈਂ ਆਪਦੀ ਚਾਰਾਂ ਦੀ ਰੋਟੀ ਬਣਾ ਲੂੰਗੀ।
ਕਿਉਂ ਭੈਣੇ, ਰੋਜ਼ ਤਾਂ ਮੈਂ ਬਣਾਉਣੀ ਆ ਰੋਟੀ।
ਰੋਜ਼ ਤਾਂ ਬਣਾਉਣੀ ਆ ਭੈਣੇ, ਰੋਟੀਆਂ ਕੱਚੀਆਂ ਹੁੰਦੀਆਂ ਨੇ।
ਨਾ ਭੈਣੇ, ਮੈਂ ਤਾਂ ਪੂਰੀਆਂ ਰਾੜਦੀ ਹੁੰਨੀ ਹੈਗੀ, ਕੱਚੀਆਂ ਕਿੱਥੋਂ ਹੁੰਦੀਆਂ ਨਗੀਆਂ? ਹੁਣ ਮੈਂ ਵਧੀਆ ਰਾੜਦਾ ਕਰੂੰਗੀ ਅੱਜ।
ਹੁਣ ਅਸੀਂ ਝੂਠ ਤਾਂ ਨਹੀਂ ਮਾਰਦੇ ਭੈਣੇ, ਕਾਲੇ ਦਾ ਪਾਪਾ ਵੀ ਕਹਿੰਦਾ ਸੀ ਵੀ ਆਪਦੀ ਰੋਟੀ ਅੱਡ ਬਣਾ ਲਿਆ ਕਰੋ, ਰੋਟੀਆਂ ਕੱਚੀਆਂ ਹੁੰਦੀਆਂ ਨੇ।
ਬਾਈ ਕਹਿੰਦਾ ਸੀ ਵਧੀਆ ਤਾਂ ਪਰ ਰੋਟੀਆਂ ਹੁੰਦੀਆਂ ਨੇ, ਬਾਈ ਕਿਉਂ ਐ ਕਹਿੰਦਾ ਤਾ?
ਪੰਜ ਮਿੰਟਾਂ 'ਚ ਨਾ ਚੁੱਲ੍ਹਾ ਵਿਹਲਾ ਕਰ ਦੇ, ਮੈਂ ਆਪਦੀਆਂ ਰੋਟੀਆਂ ਪਕਾਉਣੀਆਂ ਨੇ।
ਦੇਖ ਭੈਣੇ, ਪੰਜ ਮਿੰਟਾਂ 'ਚ ਤਾਂ ਦਾਲ ਵੀ ਨਹੀਂ ਬਣਨੀ, ਪੰਜ ਮਿੰਟਾਂ 'ਚ ਚੁੱਲ੍ਹਾ ਕਿੱਥੇ ਵਿਹਲਾ ਹੋ ਜਾਊਗਾ?
ਜੇ ਨਹੀਂ ਹੁੰਦਾ ਨਾ, ਆਪਦਾ ਚੁੱਲ੍ਹਾ ਅੱਡ ਬਣਾ ਲੈ।
ਭੈਣੇ, ਇਹ ਕਿਹੜੀ ਤੂੰ ਗੱਲ ਕਰਦੀ ਹੈਗੀ, ਚੁੱਲ੍ਹਾ ਅੱਡ ਬਣਾ ਲੈ? ਚੁੱਲ੍ਹਾ ਹੈਗਾ ਤਾਂ ਕਿੱਦਾਂ ਦੇ ਤਾਂ ਆਪਾਂ ਇਕੱਠੇ ਹੈਗੇ, ਚੁੱਲ੍ਹਾ ਮੈਂ ਕਾਹਤੋਂ ਅੱਡ ਬਣਾ ਲਾ?
ਭੈਣੇ, ਮੈਨੂੰ ਨਹੀਂ ਪਤਾ, ਜਾਂ ਤਾਂ ਪੰਜ ਮਿੰਟਾਂ 'ਚ ਚੁੱਲ੍ਹਾ ਵਿਹਲਾ ਕਰ ਦੇ ਤੇ ਨਹੀਂ ਆਪਦਾ ਅੱਡ ਬਣਾ ਲੈ ਤੇ ਮੈਂ ਰੋਟੀ ਬਣਾਉਣੀ ਹੈਗੀ।
ਨਾ ਭੈਣੇ, ਐਂ ਕਿਉਂ ਕਹਿਨੀ ਆ ਤੂੰ? ਇੰਨੀ ਛੇਤੀ ਤਾਂ ਚੁੱਲ੍ਹਾ ਵੀ ਨਹੀਂ ਵਿਹਲਾ ਹੁੰਦਾ।
ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਚੁੱਲ੍ਹਾ ਵਿਹਲਾ ਕਰ ਦੇ ਤੇ ਮੈਂ ਰੋਟੀ ਬਣਾਉਣੀ ਹੈ।
ਮੇਰੀ ਗੱਲ ਸੁਣ ਭੈਣੇ, ਤੂੰ ਕਾਹਤੋਂ ਗੁੱਸੇ ਹੁੰਨੀ ਹੈਗੀ? ਤੇਰਾ ਬਲੱਡ ਤਾਂ ਨਹੀਂ ਵੱਧ ਗਿਆ? ਤੂੰ ਐਂ ਬੋਲੀ ਜਾਂਦੀ ਹੈਗੀ, ਤੈਨੂੰ ਦਵਾਈ ਦਵਾਈ ਦੇਵਾਂ?
ਮੇਰਾ ਕੋਈ ਬਲੱਡ ਨਹੀਂ ਵਧਿਆ ਹੈਗਾ। ਅਸੀਂ ਕੱਚੀਆਂ ਰੋਟੀਆਂ ਖਾ ਕੇ ਨਾ ਉਹ ਅੰਨ ਕਾਲਜੇ ਨਹੀਂ ਲਵਾਉਣਾ ਹੈਗਾ ਕੱਚਾ ਆਟਾ।
ਲੈ, ਬਾਈ ਨੇ ਕਦੇ ਕਿਹਾ ਤਾਂ ਹੈ ਨਹੀਂ ਮੇਰੇ ਮੂੰਹ ਤੇ ਵੀ ਕੱਚੀਆਂ ਰੋਟੀਆਂ ਪਕਾਉਂਦੀ ਆ। ਮੈਨੂੰ
ਬਾਈ ਨੇ ਕਿਉਂ ਨਹੀਂ ਕਿਹਾ? ਸੜੇ ਮੁੰਡੇ ਕਹਿੰਦੇ ਨੇ।
ਭੈਣੇ, ਮੈਨੂੰ ਪੱਚੀ ਸਾਲ ਹੋ ਗਏ ਰੋਟੀ ਬਣਾਉਂਦੀ ਨੂੰ, ਅੱਜ ਮੈਂ ਕੱਚੀਆਂ ਲਾਉਣ ਲੱਗ ਗਈ?
ਤੇ ਪੈਸਿਆਂ ਨੂੰ ਕਹਤਾ ਸੀ ਦੁੱਧ ਵਾਲੇ ਨੂੰ?
ਹਾਂ ਕਰ।
ਚਲ ਠੀਕ।
ਇਹ ਕੀ ਹੋ ਰਿਹਾ ਹੈ? ਇਹਨਾਂ ਨੇ ਕੀ ਚੁਰ ਚੁਰ ਲਾ ਰੱਖੀ ਹੈ?
ਇਹਨਾਂ ਦਾ ਰੋਜ਼ ਦਾ ਕੰਮ ਹੀ ਆ ਬਾਈ, ਕਿਹੜਾ ਅੱਜ ਨਵਾਂ ਗਾ।
ਭੈਣੇ, ਤੂੰ ਤਾਂ ਅੱਡ ਹੋਣ ਵਾਲੀਆਂ ਗੱਲਾਂ ਕਰਦੀ ਐ, ਐਂ ਕਾਹਤੋਂ ਬੋਲਦੀ ਐ?
ਅੱਡ ਹੋਣ ਵਾਲੀਆਂ ਮੈਂ ਨਹੀਂ, ਅੱਡ ਹੋਣ ਵਾਲੀਆਂ ਗੱਲਾਂ ਤਾਂ ਤੂੰ ਕਰਦੀ ਐ।
ਮੈਂ ਕਰਦੀ ਆ?
ਉਹ ਕੌਣ ਕਰਦਾ ਗੱਲਾਂ, ਮੈਨੂੰ ਕੀ ਪਤਾਗਾ ਤੁਹਾਡੇ ਚੋਂ ਅੱਡ ਹੋਣ ਦੀਆਂ ਗੱਲਾਂ ਕਰਦੀ ਕਿਉਂ ਹੋ ਤੁਸੀਂ?
ਉਹ ਕੀ ਤੜਕੀ ਕਲੇਸ਼ ਪਾ ਰੱਖਿਆ ਹੈ?
ਇਹੀ ਕਰੀ ਜਾਂਦੀ ਐ।
ਅ, ਪਤਾ ਕੀ ਕਹਿੰਦੀ ਬਾਈ? ਕਹਿੰਦੀ ਕਿ ਤੇਰਾ ਬਾਈ ਕਹਿੰਦਾ ਕੱਚੀਆਂ ਰੋਟੀਆਂ ਲਾਉਂਦੀ ਆ, ਮੈਂ ਕੱਚੀਆਂ ਰੋਟੀਆਂ ਲਾਉਂਦੀ ਹੈਗੀ।
ਆਹੋ ਜੀ, ਤੁਸੀਂ ਕਿਹਾ ਤਾਂ ਹੈਗਾ ਸੀ ਰਾਤ।
ਮੈਂ ਤੈਨੂੰ ਕਿੱਦੇ ਕਿਹਾ ਕੱਚੀਆਂ ਰੋਟੀਆਂ ਨੂੰ? ਆਪਦੇ ਕੋਲੋਂ ਹੀ ਬਣਾਈ ਜਾਨੀ ਐ।
ਬਸ।
ਔਰ
ਕਿਹਾ ਸੀ, ਮੁੰਡੇ ਨੇ ਵੀ ਕਿਹਾ ਸੀ ਮੈਨੂੰ।
ਨਹੀਂ, ਤੂੰ ਹੀ ਗੱਲਾਂ ਬਣਾਉਂਦੀ ਹੈਗੀ।
ਰੋਜ਼ ਦਾ ਕੁੱਤੀ ਚੀਕਾ ਬਈ ਇਹਨਾਂ ਦਾ, ਰੋਟੀ ਸੋਥੋਂ ਲੈਂਦੀ ਨਹੀਂ, ਆਹੀ ਰੋਟੀਆਂ ਲਾਉਣੀਆਂ ਪਸ਼ੂਆਂ ਕੰਨੀ ਅਸੀਂ ਕਰਦੇ ਆਪ ਨਹੀਂ ਕਰ ਸਕਦੀਆਂ ਤੁਸੀਂ।
ਹੂੰ। ਲਵਪ੍ਰੀਤ ਦੇ ਬਾਪੂ, ਮੈਂ ਤਾਂ ਨਾ ਅੱਗ ਮਚਾਈ ਜਾਂਦੀ ਸੀ ਦਾਲ ਧਰ ਕੇ, ਮੈਨੂੰ ਉਹਦੇ ਚੁੱਲ੍ਹਾ ਵਿਹਲਾ ਕਰਦੇ ਪੰਜ ਮਿੰਟਾਂ 'ਚ। ਮੈਂ ਕਿਹਾ ਵੀ ਪੰਜ ਮਿੰਟਾਂ 'ਚ ਤਾਂ ਚੁੱਲ੍ਹਾ ਵਿਹਲਾ ਹੁੰਦਾ ਨੀ, ਤੂੰ ਆਟਾ ਗੁੰਨ ਲੈ, ਇਹਨੇ ਦਾਲ ਬਣ ਜੂ, ਮੈਂ ਰੋਟੀ ਲਾ ਦੂੰ। ਕਹਿੰਦੀ ਨਾ ਨਾ, ਕੱਚੀਆਂ ਰੋਟੀਆਂ ਲਾਉਣੀ ਨਾ ਮੇਰੇ ਮੁੰਡਿਆਂ ਦੇ ਪਸੰਦ ਤੇ ਨਾ ਉਹਨਾਂ ਦੇ ਪਿਓ ਦੇ ਪਸੰਦ। ਦੱਸੋ ਬਾਈ, ਮੈਂ ਕੱਚੀਆਂ ਰੋਟੀਆਂ ਲਾਉਣੀਆਂ?
ਮੈਂ ਤਾਂ ਕਦੇ ਇਹਨੂੰ ਇਹ ਗੱਲ ਕਹੀ ਓ ਨੀ ਗੀ। ਤੂੰ ਚਾਹੁੰਦੀ ਕੀ ਐ, ਗੱਲ ਦੱਸ।
ਰੋਜ਼ ਤਾਂ ਕਹਿੰਦੇ ਹੋ ਜੀ ਤੁਸੀਂ।
ਬਾਈ, ਇਹ ਅੱਡ ਹੋਣ ਨੂੰ ਫਿਰਦੀ ਹੈਗੀ, ਮੈਂ ਤਾਂ ਇਹਨੂੰ ਕੁਛ ਨਹੀਂ ਕਿਹਾ।
ਚੱਲ ਜੇ ਮੈਂ ਕਹਿੰਦੀ ਆ ਨਾ ਅੱਡ ਹੋਣ ਨੂੰ ਤਾਂ ਹੁਣ ਅੱਡ ਹੀ ਸਹੀ, ਤਾਂ ਫਿਰ ਹੁਣ ਹੋ ਜਾਓ ਅੱਡ, ਅਸੀਂ ਨੀ ਕੱਚੀਆਂ ਰੋਟੀਆਂ ਖਾਂਦੇ ਭਾਈ।
ਓਏ ਅੱਡ ਹੋਣ ਵਾਲੀ ਕਿਹੜੀ ਗੱਲ ਐ? ਲੋਕ ਤਾਂ ਤਰਸਦੇ ਨੇ ਵੀ ਸਾਡਾ ਇਕੱਠ ਰਹੇ, ਤੁਸੀਂ ਅੱਡ ਹੋਣ ਨੂੰ ਕਹਿੰਦੇ ਹੋ। ਉਹ ਪਿੰਡ 'ਚ ਕਿੰਨੀ ਬਣੀ ਹੋਈ ਐ, ਸਹਾਇਤਾ ਕਰਦੇ ਨੇ ਆਪਣੇ ਪਰਿਵਾਰ ਦੀ ਲੋਕ ਵੀ ਇੰਨੇ ਸਾਲਾਂ ਤੋਂ ਇਹਨਾਂ ਦਾ ਇਕੱਠ ਚੱਲਿਆ ਆ ਰਿਹਾ।
ਫਿਰ ਇਹ ਨਹੀਂ ਨਾ ਮੰਨਦੀ ਬਾਈ, ਮੈਂ ਤਾਂ ਕੁਛ ਨਹੀਂ ਕਿਹਾ।
ਮੈਂ ਨਹੀਂ ਮੰਨਦੀ ਤਾਂ ਨਹੀਂ ਸਹੀ, ਨਾ ਭਾਈ ਮੇਰੇ ਮੁੰਡੇ ਰਹਿਣ ਨਾ ਮੈਂ ਰਹਾਂ, ਅਸੀਂ ਤਾਂ ਅੱਡ ਹੋਵਾਂਗੇ ਹੁਣ।
ਦੇਖ ਭੈਣੇ, ਇੰਨੀਆਂ ਗੱਲਾਂ ਤਾਂ ਮੈਂ ਵੀ ਨਹੀਂ ਝੱਲਦੀ, ਮੇਰੀਆਂ ਵੀ ਧੀਆਂ ਨੇ ਗੀਆਂ, ਮੈਂ ਕਿਹੜਾ ਊਈਂ ਤੁਰੀ ਫਿਰਦੀ ਆਂ ਉਤਰੀ ਨੂੰ ਪੁੱਤਰੀ, ਠੀਕ ਆ? ਸ਼ੇਰਾਂ ਵਰਗੀਆਂ ਨੇ ਮੇਰੀਆਂ ਵੀ ਧੀਆਂ, ਤੇ ਗੱਲਾਂ ਇਹ ਮੈਂ ਵੀ ਨਹੀਂ ਸੁਣਦੀ।
ਕੀ ਸ਼ੇਰਾਂ ਵਰਗੀਆਂ, ਕੀ ਨਾ ਸ਼ੇਰਾਂ ਵਰਗੀਆਂ। ਅੱਡ ਹੋਣਾ ਤੁਸੀਂ ਹੋ ਜਾਓ, ਨਹੀਂ ਪਤਾ ਲੱਗ ਜੂ ਕੀ ਕੋਠੀਆਂ ਪਾ ਲਓਗੇ ਅੱਡ ਹੋ ਕੇ।
ਚੱਲ ਫਿਰ ਹੋ ਜਾਓ ਅੱਡ, ਤੁਸੀਂ ਆਪਦਾ ਉੱਪਰ ਵਗ ਜਾਓ, ਅਸੀਂ ਥੱਲੇ ਰਹਾਂਗੇ।
ਮੈਂ ਕਾਹਨੂੰ ਹੁੰਦੀ ਐ, ਇਹੀ ਬੋਲੀ ਆ ਕੇ
ਮੇਰੇ ਤਾਂ
ਹਾਂ ਫਿਰ ਰੋਜ਼ ਦੇ ਕੁੱਤੀ ਚਿੱਕੇ ਨਾਲੋਂ ਤਾਂ ਚੰਗੇ ਹੀ ਅੱਡ ਹੋਏ ਹੀ ਚੰਗਾਗਾ। ਫਿਰ ਸਾਡੇ ਭਾਈਆਂ 'ਚ ਫਰਕ ਪਵਾ ਦੋਗੇ, ਅੱਜ ਤਾਂ ਤੁਹਾਡੇ 'ਚ ਪਿਆ ਹੋਇਆ।
ਨਾ ਹੋ ਜਾਓ ਫਿਰ, ਹਟਾਇਆ ਕਿ ਨਹੀਂ ਸਾਨੂੰ ਅੱਡ ਹੋਣ ਤੋਂ? ਆਪਦਾ ਉੱਪਰ ਪੋਸ਼ਣ ਲੈ ਲਓ, ਅਸੀਂ ਤਾਂ ਥੱਲੇ ਰਹਾਂਗੇ। ਮੇਰੇ ਤਾਂ ਨਾ ਸੁੱਖ ਨਾਲ ਦੋ ਨੂੰਹਾਂ ਆਉਣਗੀਆਂ, ਦੋ।
ਲਵਪ੍ਰੀਤ ਦੇ ਬ- ਭੈਣੇ ਮੈਂ ਕਦੋਂ ਕਹਿੰਦੀ ਆ ਵੀ ਨੂੰਹਾਂ ਨਾ ਆਉਣ, ਆਉਣ ਸੁੱਖ ਨਾਲ, ਉਹ ਮੇਰੀਆਂ ਵੀ ਨੂੰਹਾਂ ਆਉਣਗੀਆਂ। ਹੈਂ
ਬਸ ਭੈਣੇ ਹੁਣ ਤਾਂ ਪਤਾ ਲੱਗ ਗਿਆ ਵੀ ਤੇਰੀਆਂ ਨੇ ਕਿ ਤੂੰ ਕਿੰਨਾ ਕੁ ਆਪਦੇ ਸਮਝਦੀ ਐ।
ਨਹੀਂ ਬੱਸ ਕਰ, ਤੂੰ ਤਾਂ ਹੈ ਹੀ ਇਹੋ ਜੀ, ਪੇਕੇ ਵੀ ਐਂ ਕਰਦੀ ਸੀ, ਉਰੇ ਆ ਕੇ ਵੀ ਐਂ ਕਰਦੀ ਆ।
ਉਹ ਚੁੱਪ ਕਰ ਜੋ, ਭੈਣਾਂ ਭੈਣਾਂ ਤੁਸੀਂ, ਦਰਾਣੀ ਜਠਾਣੀ ਨਹੀਂ ਹੈਗੀਆਂ।
ਬਸ ਜੀ ਹੁਣ ਭੈਣ ਆਈ ਕੋਈ ਗੱਲ ਨਹੀਂ ਰਹੀ ਹੈਗੀ, ਅਸੀਂ ਤਾਂ ਅੱਡ ਹੋਵਾਂਗੇ।
ਫਿਰ ਤਾਂ ਹੀ ਤਾਂ ਕਹਿੰਦੀ ਆ। ਉੱਥੇ
ਹੋ ਲੋ ਅੱਡ ਫਿਰ,
ਬਾਈ ਇਹਦੀ ਤਾਂ ਕਰਤੂਤ ਹੀ ਇਹੋ ਜਿਹੀ ਆ, ਉੱਥੇ ਵੀ ਐਂ ਕਰਦੀ ਸੀ, ਮੇਰੀ ਮਾਂ ਨਾਲ ਲੜਦੀ ਰਹਿੰਦੀ, ਕਦੇ ਮੇਰੇ ਨਾਲ।
ਮੇਰੀ ਕਰਤੂਤ ਮਾੜੀ ਐ, ਤੇਰੀ ਤਾਂ ਕਰਤੂਤ ਚੰਗੀ ਐ, ਆਪਦਾ ਅੱਡ ਹੋ ਜਾ।
ਹੋ ਲੋ ਅੱਡ ਹੋਣਾ ਫਿਰ।
ਇੰਨਾ ਰੋਬ ਨਹੀਂ ਅਸੀਂ ਝੱਲਦੇ ਫਿਰ।
ਨਾ ਰੋਬ ਝੱਲਣ ਨੂੰ ਤਾਂ ਇੱਥੇ ਮੁੰਡੇ ਜੰਮੇ ਨੇ, ਕੁੜੀਆਂ ਹੀ ਜੰਮੀਆਂ ਨੇ, ਵਿਆਹ ਕੇ ਤੋਰ ਦੇਂਗੀ। ਆ ਸਾਂਭ ਲੈ ਉਤਲਾ ਕੋਠੜਾ ਫਿਰ, ਮੇਰੀਆਂ ਤਾਂ ਨੂੰਹਾਂ ਨਾ ਵਿਹੜੇ 'ਚ ਛੰਮ ਛੰਮ ਕਰਦੀਆਂ ਫਿਰਨਗੀਆਂ।
ਉਹ ਚੁੱਪ ਨਹੀਂ ਕਰਦੀ ਨਾ, ਮੁੰਡੇ ਕੁੜੀਆਂ ਰੱਬ ਦੀ ਦੇਣ ਹੈ, ਇਹ ਕੀ ਮਿਹਣੇ ਮਾਰਦੀ ਐ ਤੂੰ ਇਹਨੂੰ? ਉਹ ਬਾਈ ਛੱਡ, ਇਹਨਾਂ ਦਾ ਤਾਂ ਕਲੇਸ਼ ਹੀ ਰਹੂਗਾ। ਤੂੰ ਦੱਸ ਕੀ ਚਾਹੁੰਦਾ?
ਬਾਈ ਨਿੱਤ ਦੇ ਕਾਟੋ ਕਲੇਸ਼ ਨਾਲੋਂ ਤਾਂ ਅੱਡ ਹੀ ਚੰਗੇ ਆ। ਬਾਕੀ ਤੂੰ ਵੱਡਾ ਗਾ, ਜਿਵੇਂ ਮਰਜ਼ੀ ਕਰਦੇ, ਮੈਂ ਤਾਂ ਤੇਰੇ ਮੰਗਰਾਂ ਬਾਈ।
ਠੀਕ ਆ ਭੈਣੇ, ਤੂੰ ਮੁੰਡਿਆਂ ਦਾ ਮਾਨ ਕਰਦੀ ਐ, ਕਰ ਲੈ। ਜੇ ਮੈਨੂੰ ਰੱਬ ਨੇ ਮੁੰਡਾ ਨਹੀਂ ਦਿੱਤਾ ਤਾਂ ਤੂੰ ਮਿਹਣੇ ਮਾਰਦੀ ਐ। ਇੰਨਾ ਹੰਕਾਰ ਨਹੀਂ ਕਰੀਦਾ ਹੁੰਦਾ, ਕੀ ਪਤਾ ਤੈਨੂੰ ਨੂੰਹਾਂ ਰੋਟੀ ਦੇਣਗੇ ਕਿ ਨਾ। ਮੈਂ
ਨੀ ਚੁੱਪ ਕਰ ਜਾ, ਨੀ ਚੁੱਪ, ਤੂੰ ਤਾਂ ਪਹਿਲੇ ਦਿਨੋਂ ਹੀ ਆ ਖੇਖਣ ਕਰਦੀ ਆਈ ਐ।
ਮੈਨੂੰ ਤਾਂ ਮੇਰੀਆਂ ਧੀਆਂ ਸਾਂਭ ਲੈਣਗੀਆਂ, ਤੈਨੂੰ ਕਿਸੇ ਨੇ ਨਹੀਂ ਸਾਂਭਣਾ।
ਚੱਲ ਅੰਦਰ ਚੱਲ ਤੂੰ,
ਕੋਈ ਨੀ ਦੇਖਾਂਗੇ, ਤੂੰ ਤਾਂ ਸਾਰੀ ਉਮਰ ਇਹਨਾਂ ਦੀ ਕੋਈ ਕਰੀ।
ਚੱਲ ਚੱਲ, ਚੁੱਪ ਕਰ ਬਾਈ। ਐਂ ਕਰ, ਇਹ ਤਾਂ ਹੁਣ ਅੱਡ ਹੋਣਾ ਹੀ ਪਊਗਾ। ਠੀਕ ਹੈ ਬਾਈ, ਚੱਲ ਐਂ ਕਰ, ਤੂੰ ਉੱਪਰ ਰਹਿ ਲੈ,
ਬਾਈ, ਇੱਕ ਫਿਰ ਮੇਰੀ ਸ਼ਰਤ ਹੈਗੀ, ਇਹ ਤਾਂ ਜਿਹੇ ਜਿਹੀਆਂ ਹੈਗੀਆਂ ਹੈਗੀਆਂ ਨੇ, ਤੂੰ ਨਾ ਇਹਨਾਂ ਵਰਗਾ ਬਣ ਕੇ ਮੇਰੇ ਨਾਲੋਂ ਕਿਤੇ ਬੋਲਣੋਂ ਹਟ ਜੀ, ਪੱਖਪਾਤ ਤੂੰ ਲੱਗ ਜੇ ਕਰਨ।
ਉਹ ਨਾ ਨਾ, ਮੈਂ ਹੁਣ ਇਹਨਾਂ ਦੇ ਮਗਰ ਲੱਗੂਗਾ? ਆਪਣੇ ਪਿਆਰ 'ਚ ਫਰਕ ਨਹੀਂ ਪੈਂਦਾ ਵੀਰੇ, ਇਹ ਗੱਲ ਨਾ ਤੂੰ ਦਿਲ ਤੇ ਲਾਈ।
ਚੱਲ ਠੀਕ ਆ ਬਾਈ, ਨਿੱਤ ਦੇ ਕਾਟੋ ਕਲੇਸ਼ ਨੂੰ ਤਾਂ ਅੱਡ ਹੀ ਚੰਗੇ ਆ।
ਬਾਈ ਬਾਈ ਆਪਾਂ ਇਕੱਠੇ ਸੀ, ਵਧੀਆ ਸੀ। ਇੱਕ ਜਣੀ ਘਰੋਂ ਵਗ ਜਾਂਦੀ, ਇੱਕ ਤਾਂ ਘਰੇ ਹੁੰਦੀ ਨਾ। ਮੈਂ ਤਾਂ ਧੀਆਂ ਵਿਆਹ ਕੇ ਤੋਰ ਦੂੰਗੀ, ਨੂੰਹਾਂ ਤਾਂ ਤੁਹਾਡੇ ਆਉਣਗੀਆਂ। ਜੇ ਮੈਂ ਘਰੋਂ ਵਗ ਗਈ, ਇਹ ਵੀ ਵਗ ਗਈ, ਨੂੰਹਾਂ ਇਕੱਲੀਆਂ ਰਹਿਣਗੀਆਂ। ਇਹ ਤਾਂ ਸੋਚ ਇੱਕ ਵਾਰੀ।
ਕੋਈ ਨਹੀਂ, ਆਉਣ ਵਾਲੇ ਸਮੇਂ ਬਾਰੇ ਦੇਖੀ ਜਾਊਗੀ ਕੀ ਬਣਦਾ, ਪਰ ਹੁਣ ਕਿਹੜਾ ਕਲੇਸ਼ ਤਾਂ ਮਿਟਾਉਣੀ ਹੈ। ਹੁਣ ਨਿੱਤ ਦਾ ਕਲੇਸ਼ ਵੀ ਮਾੜਾ ਹੈ, ਕਲੇਸ਼ ਦਾ ਮੂੰਹ ਕਾਲਾ ਹੁੰਦਾ ਹੈ।
ਚਲ ਠੀਕ ਆ ਬਾਈ, ਜਿਵੇਂ ਤੁਹਾਨੂੰ ਠੀਕ ਲੱਗਦਾ ਉਵੇਂ ਕਰ ਲਓ।
ਚੱਲ ਬਣਾ ਲਾ ਦਾਲ ਵਗੈਰਾ ਤੂੰ ਆਪਦੀ।
ਲਵਪ੍ਰੀਤ ਦੇ ਬਾਪੂ, ਮੈਂ ਬਣਾਉਣੀ ਆ, ਮੇਰੀ ਗੱਲ ਸੁਣ। ਆਪਾਂ ਕਿਹੜਾ ਘੱਟ ਆ? ਆਪਣੇ ਤਿੰਨ ਕਿੱਲੇ ਜ਼ਮੀਨ ਆ, ਤਿੰਨ ਇਹਨਾਂ ਦੇ ਆ, ਆਪਾਂ ਬਰੋਬਰ ਦੇ ਸ਼ਰੀਕ ਆ। ਹੈਂ, ਇਹ ਗੱਲਾਂ ਕਿਹੜੀਆਂ ਕਰਦੇ ਨੇ ਇਹ? ਜੇ ਆਪਣੇ ਕੁੜੀਆਂ ਤਾਂ ਮਿਹਣੇ ਮਾਰਦੀ ਆ।
ਤੁਸੀਂ ਦੋਨੇ ਨਹੀਂ ਘੱਟ ਹੈਗੀਆਂ, ਜੇ ਰਲ ਮਿਲ ਕੇ ਰਹਿਣੀਆਂ ਕਾਹਨੂੰ ਅੱਜ ਵੱਖ-ਵੱਖ ਹੋਣਾ ਪੈਂਦਾ।
ਕੁਛ ਨੀ।
ਚੱਲ ਕੰਮ ਕਰ ਲੈ ਯਾਰ, ਮੇਰਾ ਬਲੱਡ ਨਾ ਵਧਾ ਤੂੰ ਹੁਣ।
ਪ੍ਰੀਤ, ਤੈਨੂੰ ਭੁੱਖ ਲੱਗੀ ਆ?
ਹਾਂ, ਬਹੁਤ ਜ਼ਿਆਦਾ ਹੀ ਲੱਗੀ ਪਈ ਆ, ਢਿੱਡ 'ਚ ਨਾ ਚੂਹੇ ਨੱਚੀ ਜਾਂਦੇ ਆ।
ਪਰ ਮੇਰੇ ਜਿੰਨੀ ਭੁੱਖ ਨਹੀਂ ਲੱਗੀ। ਮੈਂ ਤਾਂ ਹੁਣ ਜਾਣ ਸਾਰ ਮਾਸੀ ਨੂੰ ਕਹਿ ਦੇਣਾ ਮੇਰੇ ਵਾਸਤੇ ਆਲੂ ਵਾਲੇ ਪਰੌਂਠੇ ਲਾ ਦੇ।
ਏ ਮੇਰਾ ਤਾਂ ਨਾ ਚੂਰੀ ਖਾਣ ਨੂੰ ਜੀ ਕਰਦਾ, ਮੈਂ ਤਾਂ ਮਾਸੀ ਨੂੰ ਕਹੂੰਗੀ ਮੈਨੂੰ ਤਾਂ ਚੂਰੀ ਕੁੱਟ ਕੇ ਦੇ।
ਤੂੰ ਨਾ ਮੇਰੇ ਪਰੌਂਠੇ ਨਾ ਕੈਨਸਲ ਕਰਾ ਦੀ।
ਲੈ ਤੇਰੇ ਪਰੌਂਠੇ ਅੱਡ ਜਗ੍ਹਾ, ਮੇਰੀ ਚੂਰੀ ਅੱਡ ਜਗ੍ਹਾ।
ਐ ਕਿਵੇਂ? ਤੂੰ ਅੱਜ ਪਰੌਂਠੇ ਖਾ ਲਈ, ਕੱਲ ਨੂੰ ਚੂਰੀ ਖਾਵਾਂਗੇ ਆਪਾਂ।
ਮੈਂ ਮੋਣੀ, ਮੈਂ ਤਾਂ ਚੂਰੀ ਖਾਊ।
ਐ ਕਿਵੇਂ ਮਾਸੀ?
ਮਾਸੀ ਮਾਸੀ ਮੇਰੀ ਗੱਲ ਸੁਣ, ਚੂਰੀ ਕੁੱਟ ਮੇਰੀ।
ਨਹੀਂ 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 ਨਹੀਂ, ਮੇਰੀ ਮੇਰੀ ਮੈਂ ਇੱਕ ਮਿੰਟ ਮਾਸੀ, ਯਾਰ ਤੂੰ ਨਾ ਰੋਜ਼ ਹੀ ਆਈ ਕਰਦੀ ਆ।
ਨਹੀਂ ਪਰੇ ਹੋ,
ਮੈਨੂੰ ਨੀ ਪਤਾ।
ਮਾਸੀ ਹਰ ਵਾਰੀ ਇਹਦੀ ਇਹਦੀ ਪਸੰਦ ਦੀ ਘਰ ਚ ਚੀਜ਼ ਬਣਦੀ ਐ।
ਤੂੰ ਚੁੱਪ ਕਰ ਜਾ।
ਮਾਸੀ
ਮਾਸੀ ਮੇਰੀ ਗੱਲ ਸੁਣੀ, ਇੱਕ ਮਿੰਟ ਪਹਿਲਾਂ ਮੈਂ ਬੋਲ ਪਾਂ। ਪਹਿਲਾਂ ਮਾਸੀ ਮੈਂ ਕਿਹਾ ਆਲੂ ਵਾਲੇ ਪਰੌਂਠੇ ਖਾਊਂਗੀ, ਆ ਮੇਰੀ ਜੁਦਾਈ ਚ ਕਹਿੰਦੀ ਚੂਰੀ ਖਾਊਂਗੀ।
ਮਾਸੀ ਮੈਂ ਛੋਟੀ ਆ ਨਾ, ਤੈਨੂੰ ਪਤਾ, ਪਹਿਲਾਂ ਮੈਨੂੰ ਚੂਰੀ ਕੁੱਟ ਕੇ ਦੇ।
ਨਾ ਫੇਰ ਜੇ ਤੂੰ ਛੋਟੇ ਤੋਂ ਠੇਕਾ ਲਿਆ ਹਰੇ ਗੱਲ ਦਾ ਏ।
ਫਿਰ ਤੇਰੇ ਵੱਡੀ ਦਾ ਠੇਕਾ ਲਿਆ ਹੋਇਆ ਨਾ। ਹਾਂ
ਨਹੀਂ ਚੁੱਪ ਕਰ ਜਾ, ਚੁੱਪ।
ਮਾਸੀ ਮਾਸੀ ਬਣ ਕੇ, ਮੇਰੀ ਪਿਆਰੀ ਜਿਹੀ ਮਾਸੀ ਬਣ ਕੇ ਆਲੂ ਵਾਲੇ ਪਰੌਂਠੇ ਲਾ ਦੇ।
ਚੁੱਪ ਕਰ।
ਗਾਂਧੀ ਚੂਰੀ।
ਮਰ ਗਈ ਤੇਰੀ ਮਾਸੀ, ਉੱਪਰ ਜਾ ਕੇ ਨਾ ਉਹਦੀ ਮਾਂ ਤੋਂ ਖਾ ਲਓ ਪੂਰੀਆਂ।
ਵਾਹ, ਕੀ ਐਕਟਿੰਗ ਕਰਦੀ ਹੈ ਮਾਸੀ ਤੂੰ ਤਾਂ। ਮਾਸੀ ਤੈਨੂੰ ਤਾਂ ਵੱਡੀਆਂ ਫਿਲਮਾਂ ਤੇ ਜਾਣ ਵਾਲਾ ਸੌ ਲੱਗੇ।
ਨੀ ਪਰੇ ਹੋ ਜਾ ਪਰੇ, ਅੱਡ ਹੋ ਗਏ ਆਪਾਂ ਅੱਡ।
ਕੀ ਹੋ ਗਿਆ ਮਾਸੀ, ਕੀ ਖਾਈ ਫਿਰਦੀ ਆ? ਬਲੱਡ ਵਧਾਈ ਫਿਰਦੀ ਆ ਤੂੰ ਤਾਂ।
ਮੇਰਾ ਕੋਈ ਬਲੱਡ ਬਲੁੱਡ ਨਹੀਂ ਵਧਿਆ, ਜਾ ਕੇ ਤੇਰੀ ਮਾਂ ਨੂੰ ਪੁੱਛੋ।
ਪਰ ਮੈਂ
ਨਾਲੇ ਮੈਨੂੰ ਨਾ ਮਾਸੀ ਮੂਸੀ ਆਖੀ ਹੁਣ, ਤਾਈ ਕਿਹਾ ਕਰ।
ਮਾਸੀ, ਸੱਚੀ ਕਹੀ ਜਾਂਦੀ ਆ ਤੂੰ?
ਸੱਚੀ ਕਹਿਣੀ ਆ, ਹੋਰ ਐਵੇਂ ਨਹੀਂ ਕਹਿੰਦੀ। ਜਾ ਉੱਪਰ ਆਉਦੇ।
ਪਰ ਅੱਡ ਕਾਹਤੋਂ ਹੋ ਗਏ, ਕੀ ਗੱਲ ਹੋ ਗਈ?
ਮੈਨੂੰ ਨਹੀਂ ਪਤਾ, ਤੇਰੀ ਮਾਂ ਨੂੰ ਪੁੱਛ ਲੈ ਜਾ ਕੇ।
ਮਾਂ।
ਉੱਪਰ ਆ ਤੇਰੀ ਮਾਂ, ਥੱਲੇ ਨਹੀਂ। ਇਹ ਪੁੱਛ ਸਾਡਾ ਥੱਲੇ ਵਾਲਾ ਪਾਸਾ, ਉੱਪਰ ਹੈ ਤੁਹਾਡਾ।
ਮਾਸੀ, ਤੂੰ ਕੋਈ ਮਜ਼ਾਕ ਤਾਂ ਨਹੀਂ ਕਰ ਰਹੀ?
ਨਹੀਂ, ਮੈਂ ਕੋਈ ਮਜ਼ਾਕ ਨਹੀਂ ਕਰ ਰਹੀ। ਜਾ ਉੱਪਰ ਜਾ ਕੇ ਤੇਰੀ ਮਾਂ ਨੂੰ ਪੁੱਛ ਲੈ, ਨਹੀਂ ਮੇਰਾ ਯਕੀਨ ਆਉਂਦਾ।
ਮੈਨੂੰ ਤੇਰਾ ਯਕੀਨ ਆਉਂਦਾ ਹੈਗਾ। ਚੱਲ ਆਪਣੀ ਮਾਂ ਨਾਲ ਲੜੀ।
ਨਾ ਆਵੇ ਤਾਂ ਜਾ ਪਰੇ।
ਜੇ ਗੱਲ ਝੂਠੀ ਹੋਈ ਮਾਸੀ, ਫੇਰ ਹਿਸਾਬ ਲਾ ਲਈ।
ਜਾ ਜਾ ਤੂੰ।
ਹੂੰ।
ਝੂਠੀ ਹੋਈ, ਵੱਡੀਆਂ ਲਾਡਲੀਆਂ ਗਿੱਜੀਆਂ ਨੇ ਚੂਰੀਆਂ ਖਾਣ, ਪਰੌਂਠੇ ਖਾਣ। ਦਿੰਨੀ ਆ ਸੋਨੂੰ ਪਰੌਂਠੇ ਮੈਂ।
ਮਾਂ,
ਮਾਂ,
ਮਾਂ ਤੂੰ ਰੋਈ ਕਿਉਂ ਜਾਨੀ ਹੈ?
ਨਹੀਂ ਪੁੱਤ,
ਕੀ ਹੋ ਗਿਆ?
ਕੁਛ ਨਹੀਂ ਹੋਇਆ।
ਮਾਂ, ਮਾਸੀ ਐ ਕਾਹਤੋਂ ਕਹਿੰਦੀ ਸੀ? ਕਹਿੰਦੀ ਆਪਾਂ ਅੱਡ ਹੋ ਗਏ, ਕਹਿੰਦੀ ਤੇਰੀ ਮਾਂ ਕੋਲੋਂ ਰੋਟੀ ਜਾ ਕੇ ਖਾ ਲੋ, ਉੱਪਰ ਵਾਲਾ ਪੋਰਸ਼ਨ ਤੁਹਾਡਾ ਤੇ ਨੀਚੇ ਵਾਲਾ ਸਾਡਾ ਹੈ। ਇਹ ਹੋਈ ਕੀ ਜਾਂਦਾ ਮਾਂ?
ਦੱਸ ਦੇ ਕੀ ਗੱਲ ਹੋਈ ਹੈ ਮਾਂ?
ਹਾਂ ਪੁੱਤ, ਆਪਾਂ ਅੱਡ ਹੀ ਹੋ ਗਏ।
ਹੈ?
ਹਾਂ, ਤੇਰੀ ਮਾਸੀ ਅੱਡ ਹੋਈ ਹੈਗੀ, ਆਪਾਂ ਨੂੰ ਉਹਨੇ ਅੱਡ ਕੀਤਾ ਗਾ, ਮੈਂ ਨਹੀਂ ਅੱਡ ਹੋਈ ਪੁੱਤ।
ਪਰ ਕਿਉਂ ਮਾਂ? ਪੱਕਾ ਤੂੰ ਹੀ ਮਾਸੀ ਨੂੰ ਕੁਛ ਨਾ ਕੁਛ ਕਿਹਾ ਹੋਣਾ।
ਨਾ ਪੁੱਤ, ਮੈਂ ਕੁਛ ਨਹੀਂ ਕਿਹਾ, ਸਹੁੰ ਖਵਾ ਲੈ। ਮੈਨੂੰ ਕਹਿੰਦੀ ਨਾ, ਕਹਿੰਦੀ ਕੀ ਕਰਦੀ ਆ, ਮੈਂ ਦਾਲ ਬਣਾਈ ਜਾਂਦੀ ਸੀ, ਕਹਿੰਦੀ ਤੂੰ ਤਾਂ ਰੋਟੀਆਂ ਕੱਚੀਆਂ ਲਾਉਣੀ ਹੈਗੀ, ਅਸੀਂ ਨਹੀਂ ਖਾਂਦੇ। ਤੇ ਤੇਰੇ ਤਾਏ ਵਾਸਤੇ ਕਹਿਣ ਲੱਗੀ, ਉਹ ਕਹਿੰਦਾ, ਉਹ ਮੁੱਕਰ ਗਿਆ ਭਾਈ ਮੂੰਹ ਤੇ।
ਮਾਂ, ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਬੋਲਣ ਦੀ ਆਦਤ ਹੈਗੀ, ਤੂੰ ਚੁੱਪ ਕਰ ਜਾਂਦੀ।
ਹਾਂ
ਉਹੀ ਤਾਂ ਗੱਲ ਹੈ, ਇਹ ਬਹੁਤ ਛੋਟੀ ਗੱਲ ਨਹੀਂ ਹੈਗੀ ਮਾਂ, ਤੁਸੀਂ ਚੁੱਪ ਮੂੰਹ ਚੱਕ ਕੇ ਅੱਡ ਹੋ ਗਏ ਦੱਸ।
ਉਹ ਵੀ ਇੱਕ ਮਿੰਟ ਚ ਲੈ।
ਪੁੱਤ, ਤੁਹਾਡੇ ਬਾਪੂ ਹੋਰੀ ਤਾਇਆ ਤੁਹਾਡੇ ਇਕੱਠੇ ਖੜੇ ਸੀ, ਲੜਾਈ ਤੇ ਆ ਗਏ ਸੀ ਉੱਤੇ, ਫਿਰ ਉਹਨਾਂ ਨੇ ਫੈਸਲਾ ਕਰ ਲਿਆ ਵੀ ਚਲੋ ਭਾਈ ਅੱਡ ਹੋ ਜਾਂਦੇ ਆ, ਜਦੋਂ ਇਹ ਕਹਿੰਦੀ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਘਰ ਚ ਹੁਣ ਤੱਕ ਇੰਨੀਆਂ ਲੜਾਈਆਂ ਹੋਈਆਂ ਨੇ ਤਕੜੀਆਂ ਤੋਂ ਤਕੜੀਆਂ, ਹੁਣ ਤੱਕ ਤਾਂ ਅੱਡ ਨਹੀਂ ਸੀ ਹੋਏ।
ਉਹੀ ਤਾਂ ਗੱਲ ਹੈ, ਨਾਲੇ ਜਦੋਂ ਅਸੀਂ ਸਵੇਰ ਕਾਲਜ ਗਏ ਹਾਂ ਤਾਂ ਕੋਈ ਲੜਾਈ ਹੋਈ ਨਹੀਂ ਹੈਗੀ ਇਹ ਘਰ 'ਚ।
ਮੈਨੂੰ ਪੁੱਤ ਬਹੁਤ ਮਿਹਣੇ ਮਾਰੇ, ਕਹਿੰਦੀ ਤੂੰ ਮੁੰਡਾ ਨਹੀਂ ਜੰਮਿਆ, ਤੇਰੇ ਕੁੜੀਆਂ ਨੇ ਨਾ, ਮੇਰੇ ਨੂੰਹ ਆਉਣਗੇ ਨਾ, ਬਹੁਤ ਕੁਝ ਕਿਹਾ ਉਹਨੇ ਮੈਨੂੰ।
ਮਾਂ ਤੂੰ ਰੋਣੀ ਕਿਉਂ ਹੈ? ਸਭ ਤੋਂ ਪਹਿਲਾਂ ਤੂੰ ਚੁੱਪ ਕਰ ਜਾ। ਨਾਲੇ ਪੱਕਾ ਵੀਰੇ ਹੋਰਾਂ ਨੂੰ ਪਤਾ ਨਹੀਂ ਹੋਣਾ ਇਸ ਗੱਲ ਦਾ। ਅਸੀਂ ਵੀਰੇ ਹੋਰਾਂ ਕੋਲੇ ਗੱਲ ਕਰਾਂਗੇ, ਉਹ ਮਾਸੀ ਨੂੰ ਆਪੇ ਝੜਕ ਦੇਣਗੇ।
ਆਹੋ।
ਪਤਾ ਨਹੀਂ
ਤੁਹਾਨੂੰ ਪਤਾ ਨਾ ਸਾਡਾ ਸਕਿਆਂ ਤੋਂ ਵੀ ਵੱਧ ਕਰਦੇ ਆ ਉਹ ਦੋਹੇ।
ਪੁੱਤ, ਉਹ ਤਾਂ ਕਰਦੀ ਆ, ਪਰ ਇਹ ਨਹੀਂ ਨਾ ਕਰਦੀ। ਕਹਿੰਦੀ ਆ ਕਿ ਮੁੰਡੇ ਵੀ ਕਹਿੰਦੇ ਆ ਕੱਚੀਆਂ ਰੋਟੀਆਂ ਲਾਉਂਦੀ ਆ ਮਾਸੀ ਤਾਂ।
ਫਿਰ ਉਹਨੂੰ ਕਹੇ ਤੂੰ ਲਾ ਲੈ ਕਰ ਰੋਟੀਆਂ,
ਤੂੰ ਐਂ ਕਰ ਪ੍ਰੀਤ,
ਪੁੱਤ ਤਾਂ
ਰੋਟੀ ਪਿੱਛੇ ਅੱਡ ਹੋ ਗਈ ਉਹ।
ਜਾ ਜਾ ਕੇ ਵੀਰੇ ਹੋਰਾਂ ਨੂੰ ਫੋਨ ਕਰ।
ਤੁਹਾਡੀ ਮਾਸੀ ਤਾਂ ਹੈ ਹੀ ਇਹੋ ਜਿਹੀ, ਉੱਥੇ ਵੀ ਐਂ ਕਰਦੀ ਰਹਿੰਦੀ ਸੀਗੀ ਮੇਰੇ ਨਾਲ।
ਕੋਈ ਇਹੋ ਜਿਹਾ ਨਹੀਂ ਹੈਗਾ, ਤੁਸੀਂ ਨਾ ਤਾੜੀ ਆਪ ਵਜਾਉਂਦੇ ਦੋਏ ਹੱਥਾਂ ਨਾਲ।
ਤੁਸੀਂ ਨਾਲੇ ਮਾਂ ਸਕੀਆਂ ਤਾਂ ਭੈਣੋ।
ਜੇ ਤੁਹਾਨੂੰ ਨਹੀਂ ਯਕੀਨ ਹੋ, ਤੇਰੇ ਬਾਪੂ ਨੂੰ, ਤੇਰੇ ਤਾਏ ਨੂੰ ਪੁੱਛ ਲੈ।
ਉਹ ਤੋਂ ਪੁੱਛ ਲੈ ਵੀ ਤਾਏ ਕੀ ਗੱਲ ਹੋਈ ਸੀ।
ਤੂੰ ਕਰ ਦੇ ਵੀਰੇ ਹੋਰਾਂ ਨੂੰ ਫੋਨ ਜਾ ਕੇ, ਆਪਾਂ ਉਹਨਾਂ ਨਾਲ ਗੱਲ ਕਰ ਲਾਂਗੇ।
ਹਾਂ,
ਅੱਡ ਹੋਣ ਨੂੰ ਕਿਹੜਾ ਹਲੇ ਆਪਾਂ ਨੇ ਭਾਂਡੇ ਵੰਡ ਲਏ ਮਾਰਿਆ ਦੀ।
ਮੁੰਡੇ ਆਪੇ ਦੱਸ ਦੇਣਗੇ, ਉਹਨਾਂ ਦੀ ਮਾਂ ਦੱਸੂਗੀ ਉਹਨਾਂ ਨੂੰ ਵੀ ਕਿਉਂ ਅੱਡ ਹੋ ਗਏ। ਤਾਂ ਬਾਹਲੀ ਚਾਂਬਲੀ ਪਈ ਆ ਪੁੱਤ।
ਵੀਰੇ ਹੋਰਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਅੱਡ ਹੋ ਗਏ, ਮੈਨੂੰ ਪਤਾ ਉਹ ਅੱਡ ਹੋ ਹੀ ਨਹੀਂ ਸਕਦੇ।
ਨਾ ਪੁੱਤ, ਬਾਹਲੀ ਹਕਾਰ ਗਈ ਹੈ ਤਾਂ ਪੁੱਤਾਂ ਦਾ ਇੰਨਾ ਹਕਾਰ, ਇੰਨਾ ਹਕਾਰ, ਥੁੱਕ ਲੈਣੀ ਜੰਮ ਲਈ।
ਮਾਂ ਇਹੋ ਜਿਹੀਆਂ ਗੱਲਾਂ ਕਾਹਨੂੰ ਕਰਦੀ ਐ ਤੂੰ? ਮਾਸੀ ਤਾਂ ਇਹੋ ਜਿਹੀ ਜਮਾ ਨਹੀਂ ਹੈਗੀ ਜਿਹੀ ਤੂੰ ਸੋਚੀ ਜਾਨੀ ਐ। ਤੇਰਾ ਦਿਮਾਗ 'ਚ ਇਹੋ ਜਿਹਾ ਕੁਛ ਭਰਿਆ ਹੋਇਆ ਹੈ।
ਪੁੱਤ ਮੈਨੂੰ ਝੂਠਾ ਪਾਉਂਦੀਆਂ ਤੁਸੀਂ, ਮਾਸੀ ਸੱਚੀ ਐ। ਤੁਸੀਂ ਇੱਕ ਵਾਰੀ ਗੱਲ ਕਰਕੇ ਤਾਂ ਦੇਖੋ ਤੁਹਾਡੇ ਤਾਏ ਨਾਲ।
ਤੁਸੀਂ ਸਕੀਆਂ ਭੈਣਾਂ ਹੋ, ਸਕੇ ਭੈਣ ਭਰਾ ਕਦੇ ਵੀ ਇੱਕ ਦੂਜੇ ਤੋਂ ਅੱਡ ਨਹੀਂ ਹੁੰਦੇ ਹੁੰਦੇ।
ਪੁੱਤ ਕਹਿੰਦੇ ਹੁੰਦੇ ਨਾ ਸਭ ਕੁਝ ਮਿਲ ਜਾਂਦਾ, ਨਾਲ ਦਾ ਜੰਮਿਆ ਨਹੀਂ ਮਿਲਦਾ, ਪਰ ਇਹ ਤਾਂ ਨਹੀਂ, ਇਹ ਜੀ ਇਹ ਤਾਂ ਬਹੁਤ ਕੁਝ ਕਹਿੰਦੀ ਹੈ ਮੈਨੂੰ। ਇਹ ਭੈਣ ਨਹੀਂ ਹੈਗੀ, ਇੱਕ ਡੈਣ ਹੈ।
ਚੱਲ ਚੰਗਾ, ਤੂੰ ਚੁੱਪ ਕਰ ਜਾ, ਅਸੀਂ ਕਰ ਰਹੇ ਹਾਂ ਨਾ ਵੀਰ ਹੋਰਾਂ ਨੂੰ ਫੋਨ।
ਆ ਜਾ ਪੁੱਛੀਏ ਮਾਂ। ਮਾਂ, ਮਾਂ ਕਿੱਥੇ ਬਾਹਰ ਆਈ?
ਕੀ ਹੋ ਗਿਆ?
ਤੂੰ ਦੱਸ ਮਾਂ ਕੀ ਹੋਇਆਗਾ?
ਮੈਂ ਕੀ ਦੱਸਾਂ, ਤੁਸੀਂ ਦੱਸੋ ਐ ਕਿਵੇਂ ਭੱਕੇ ਪਕਾਏ ਆਏ ਹੋ?
ਸਾਨੂੰ ਨਾ ਲਵਪ੍ਰੀਤ ਉਹਨਾਂ ਨੇ ਫੋਨ ਕਰਿਆ ਵੀ ਤੁਸੀਂ ਅੱਡ ਹੋ ਗਏ, ਕੀ ਗੱਲ ਬਈ?
ਅੱਛਾ, ਤੁਹਾਡੇ ਵੀ ਲਾਤੀਆਂ ਉਂਗਲਾਂ।
ਅੱਛਾ ਉਂਗਲ ਵਾਲੀ ਕੀ ਗੱਲ ਹੈਗੀ? ਫੋਨ ਕਰਕੇ ਬੁਲਾਏਂਗੇ, ਦੱਸ ਕਾਹਤੋਂ ਅੱਡ ਹੋਇਆਂਗੇ, ਕੀ ਗੱਲ ਹੋ ਗਈ?
ਆ ਤੇਰੀ ਮਾਸੀ ਨੂੰ ਪੁੱਛ ਲੋ ਕਾਹਤੋਂ ਅੱਡ ਹੋਏ ਹੋਗੇ, ਉਹੀ ਕਰਦੀ ਆ ਸਾਰੀ ਉਮਰ ਮੇਰੇ ਨਾਲ ਬਹਿਬਤਾ।
ਮੇਰੀ ਗੱਲ ਸੁਣ ਲੈ, ਮਾਸੀ ਨੇ ਨਾ ਕੁਝ ਨਹੀਂ ਕਿਹਾ, ਤੂੰ ਹੀ ਘੱਟ ਨਹੀਂ ਹੈਗੀ, ਤੁਸੀਂ ਸਗੀਆਂ ਭੈਣਾਂ ਹੋ ਕੇ ਕੱਟ ਨਹੀਂ ਸਕਦੀਆਂ ਹੈ।
ਆਹੋ, ਸਾਰੀ ਉਮਰ ਤਾਂ ਤੁਹਾਡੇ ਪਿਓ ਨੇ ਨਹੀਂ ਮੇਰੀ ਸੁਣੀ, ਹੁਣ ਤੁਸੀਂ ਨਾ ਸੁਣਿਓ।
ਉਹ ਸੋਡੀਆ ਲੰਘ ਗਈ, ਸਾਨੂੰ ਤਾਂ ਕੱਢਣਾ ਤੋਂ ਆਪਸ ਚ ਵਰਤ ਲਓ ਸਾਨੂੰ।
ਉਹ ਪੁੱਤ, ਮੈਂ ਤਾਂ ਕਲੇਸ਼ ਦੇ ਮਾਰੇ ਨੇ ਅੱਡ ਹੋਏ ਆ। ਨਿੱਤ ਕਲੇਸ਼ ਰਹਿੰਦਾ ਸੀ, ਰੋਟੀ ਮਗਰੋਂ ਪੱਕਦੀ ਤੀ, ਪਹਿਲਾਂ ਕਲੇਸ਼ ਹੁੰਦਾ ਸੀਗਾ।
ਬਾਪੂ ਮੇਰੀ ਗੱਲ ਸੁਣ ਲੈ, ਤੁਸੀਂ ਬੇਸ਼ੱਕ ਦੀ ਅਲੱਗ ਹੋ ਗਏ, ਅਸੀਂ ਨਹੀਂ ਉਹਨਾਂ ਨਾਲੋਂ ਅਲੱਗ ਹੁੰਦੇ ਹੈਗੇ। ਅਸੀਂ ਸ਼ੁਰੂ ਤੋਂ ਉਹਨਾਂ ਨਾਲ ਖੇਡੇ ਆ, ਬਚਪਨ ਸਾਡਾ ਲੰਘਿਆ ਇਕੱਠਿਆਂ ਦਾ, ਸਾਡਾ ਪਿਆਰ ਆ ਉਹਨਾਂ ਨਾਲ, ਅਸੀਂ ਨਹੀਂ ਅਲੱਗ ਹੁੰਦੇ ਹੈਗੇ।
ਤੁਸੀਂ ਰੱਖ ਲਓ ਪਿਆਰ, ਮੈਂ ਮਰ ਜਾਣੀ ਆ ਕੁਛ ਖਾ ਕੇ।
ਤੇਰੀਆਂ ਤਾਂ ਮਾਂ ਸਾਰੀ ਉਮਰ ਨਾ ਆਹੀ ਗੱਲਾਂ ਨੇ।
ਮੇਰੀਆਂ ਤਾਂ ਆਪੀ ਸਾਰੀ ਉਮਰ ਇਹ ਗੱਲਾਂ ਨੇ, ਉਹਨਾਂ ਦੀਆਂ ਸੁਣੀ ਜਾਵਾਂ ਮੈਂ ਸਾਰੀ ਉਮਰ।
ਤੂੰ ਉਹ ਚਾਚਾ ਲਵਪ੍ਰੀਤ, ਉਹ ਮਾਸੀ ਆ ਜਾਓ, ਥੱਲੇ ਆ ਜਾਓ।
ਤੂੰ ਆਪਣੀ ਨੂੰ ਬਾਜ ਮਾਰ, ਬੁਲਾ ਉਹਨਾਂ ਨੂੰ।
ਹਾਂ, ਸੱਦ ਲੈ ਵੱਡੇ ਹੇਜਲੇ।
ਉਹ ਮਾਂ ਸਾਰੀ ਕੁਝ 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 ਸਾਰੀ ਉਮਰ ਕੀ ਹੋ ਜੂਗਾ ਦੱਸ ਪਹਿਲਾਂ ਮੈਨੂੰ।
ਉਹ ਜਦ ਇੰਨਾ ਟਾਈਮ ਹੋ ਗਿਆ ਇਕੱਠੇ ਰਹਿੰਦੇ ਨੂੰ, ਹੁਣ ਤੇਰੇ ਕੀ ਅੱਗ ਲੱਗ ਗਈ ਅੱਡ ਹੋਣ ਨੂੰ?
ਆਹੋ, ਮੇਰੇ ਲੱਗਣੀ ਤੇ।
ਕੀ ਗੱਲ ਹੋ ਗਈ ਪੁੱਤ?
ਮਾਸੀ ਆ ਕੀ ਗੱਲ ਹੋ ਗਈ? ਸਾਨੂੰ ਪੁੱਛਿਆ ਕਰਿਆ ਸੋਨੇ ਪਹਿਲਾਂ ਦੱਸੋ।
ਵੀਰੇ ਮੈਂ ਦੱਸਦੀ ਆ, ਅਸੀਂ ਵੀ ਕਾਲਜ ਤੋਂ ਆਈਆਂ ਸੀ, ਸਾਨੂੰ ਤਾਂ ਆਉਣ ਸਾਰ ਪਤਾ ਲੱਗਿਆ ਵੀ ਇਹ ਅੱਡ ਹੋ ਗਏ।
ਕੀ ਹੋ ਗਿਆ?
ਨਾਲੇ ਅਸੀਂ ਨੀ ਅੱਡ ਉੱਡ ਹੋਣਾ ਹੈਗਾ ਵੀਰੇ ਤੁਹਾਡੇ ਨਾਲੋਂ।
ਆ ਕਿਹੜੀ ਖੇੜੇ ਨਾਲੇ ਵੀ ਮਾੜੀ ਜੀ ਲੜਾਈ ਹੋਈ ਉਹਦੇ ਪਿੱਛੇ ਅੱਡ ਹੋ ਜਾਓ।
ਹਾਂ
ਆਹੋ, ਸਾਨੂੰ ਤਾਂ ਭਾਈਆਂ ਦੀ ਲੋੜ ਹੈ, ਹੁਣ ਭਾਈ ਨਹੀਂ ਥਾਉਂਦੇ ਰੱਖੜੀਆਂ ਬੰਨਣ ਨੂੰ।
ਉਹ ਅਸੀਂ ਹੈਗੇ ਆਂਗੇ,
ਤੂੰ ਇਹੋ ਜਿਹੀਆਂ ਗੱਲਾਂ ਕਾਹਤੋਂ ਕਰਦੀ ਆ? ਅਸੀਂ ਉਹਨਾਂ ਦੇ ਭਾਈ ਆ।
ਇਹ ਕੋਈ ਤਰੀਕਾ ਹੋਇਆ ਗੱਲ ਕਰਨ ਦਾ? ਅਸੀਂ ਤਾਂ ਤੁਹਾਨੂੰ ਆਪਣੀ ਮਾਂ ਤੋਂ ਵੀ ਵੱਧ ਕੇ ਸਮਝਦੇ ਆ। ਅਸੀਂ ਤਾਂ ਆਪਣੀ ਮਾਂ ਨਾਲ ਲੜ ਕੇ ਹਟੇ ਆ ਵੀ ਮਾਸੀ ਐ ਬੋਲ ਨਹੀਂ ਸਕਦੀ, ਤੇ ਤੁਸੀਂ ਕੀ ਕੁਛ ਬੋਲੀ ਜਾਂਦੇ ਹੋ?
ਹਾਂ, ਮੈਂ ਹੀ ਬੋਲੀ ਜਾਂਦੀ ਆ, ਮਾਂ ਨੂੰ ਨਾ ਕਿਹੋ।
ਮਾਸੀ ਫਿਰ ਕੀ ਹੋ ਗਿਆ? ਤੁਸੀਂ ਦੋਵੇਂ ਸਕੀਆਂ ਭੈਣੋ, ਜੇ ਇੱਕ ਦੂਜੇ ਨੂੰ ਬੋਲ ਵੀ ਪਈਆਂ ਦਾ ਮਤਲਬ ਐ ਥੋੜੀ ਅੱਡ ਹੋ ਜਾਓ ਤੁਸੀਂ।
ਨਹੀਂ, ਮੈਂ ਇਕੱਲੀ ਸਕੀ ਬਣ ਕੇ ਕੀ ਕਰੂੰ? ਇਹਦਾ ਸਾਰੀ ਉਮਰ ਨਹੀਂ ਮੇਰੀ ਸਕੀ ਬਣੀ।
ਮਾਂ ਗੱਲ ਸੁਣ ਲੈ, ਮਾਸੀ ਬੋਲੀ ਆ ਹੁਣ ਵੀ, ਜੋ ਦੀ ਬੋਲਣ ਲੱਗੇ ਤੂੰ ਬੋਲਣ ਲੱਗ ਰਿਹਾ ਇਕੱਲੀ, ਗਲਤੀ ਤੇਰੇ 'ਚ ਹੋਣੀ ਪੱਕਾ।
ਮਾਸੀ ਜੀ ਮੇਰੀ ਗੱਲ ਸੁਣੋ, ਮੇਰੀ ਗੱਲ ਤਾਂ ਸੁਣੋ, ਆ ਦੇਖੋ ਤੁਹਾਡੀ ਸਕੀ ਭੈਣ ਹੈ ਉਹ, ਸਕੀ ਭੈਣ ਹੈ ਤੁਹਾਡੀ ਉਹ।
ਸਾਰੀ ਉਮਰ ਮੈਂ ਹੀ ਬੋਲਦੀ ਹਾਂ।
ਤੁਸੀਂ ਸਕੀ ਹੋ ਕੇ ਵੀ ਅੱਡ ਹੋਣ ਨੂੰ ਫਿਰਦੀ ਹੋ, ਤੁਹਾਡੀ ਕਮਾਲ ਹੋਈ ਪਈ ਹੈ ਜਮਾ।
ਨਹੀਂ, ਉਹ ਮੇਰੀ ਸਕੀ ਨਹੀਂ ਬਣਦੀ। ਪਹਿਲਾਂ ਤਾਂ ਮੇਰੇ ਨਾਲ ਪੇਕੀ ਮੇਰੇ ਨਾਲ ਇਹੀ ਜਦ ਖਤੀਆਂ ਕਰਦੀ ਰਹੀ ਹੈ, ਹੁਣ ਇੱਥੇ ਆ ਕੇ।
ਹਾਏ ਮੈਂ ਮਰ ਜਾ, ਤੇਰਾ ਬਾਈ ਜੇ ਬੇੜਾ ਤੇਰਾ। ਉੱਥੇ ਤੂੰ ਇੱਥੇ ਮਗਰ ਪਈ ਰਹਿੰਦੀ ਸੀ, ਮੇਰੀ ਮਾਂ ਨੂੰ ਬੋਲਦੀ ਸੀ, ਮੈਨੂੰ ਬੋਲਦੀ ਸੀ। ਜੇ ਮੇਰੀ ਮਾਂ ਮੇਰੀ ਮੇਰ ਕਰਦੀ ਤੇ ਉਰੇ ਵੀ ਨੀ ਤੂੰ ਖੜਾ ਛੱਡਦੀ।
ਹਾਂ, ਤੂੰ ਤਾਂ ਮਿੱਠਾ ਮਾਸੀ ਹੈ।
ਚੁੱਪ ਤਾਂ ਕਰ ਜੋ।
ਉਹਦੀ ਕਿਹੜਾ ਕੱਲੀ ਦੀ ਸੀ?
ਨਹੀਂ, ਉਹਦੀ ਤਾਂ ਦੁਸ਼ਮਣ ਸੀ ਜਿਹੜੀ ਉਹ ਬੋਲਦੀ ਸੀ ਪੁੱਠਾ।
ਚੁੱਪ ਕਰ ਜਾ
ਨਾ।
ਨਹੀਂ, ਤੂੰ ਪਹਿਲੇ ਦਿਨ ਦੀ ਮਿੱਠਾ ਮਾਸੀ ਹੈ।
ਪਾਗਲ ਆ। ਚੁੱਪ ਕਰ ਚੁੱਪ ਕਰ ਜੋ, ਕੋਈ ਗੱਲ ਨਹੀਂ।
ਚੁੱਪ ਕਰ ਜਾ ਤੂੰ ਵੀ। ਅਸੀਂ ਬੋਲਣ ਲੱਗ ਰਹੇ
ਤੁਸੀਂ ਨਾ ਲੜਦੀਆਂ ਸੋਹਣੀਆਂ ਲੱਗਦੀਆਂ ਐਵੇਂ। ਤੁਸੀਂ ਨਾ ਮੇਰੀ ਗੱਲ ਖੋਲ ਕੇ ਗੱਲ ਸੁਣ ਲਓ, ਅਸੀਂ ਨਹੀਂ ਅੱਡ ਹੋਣਾ ਹੈਗਾ।
ਆਹੋ,
ਅਸੀਂ ਤਾਂ ਇੱਥੇ ਹੀ ਰਹਾਂਗੇ। ਜੇ ਅੱਡ ਵੀ ਹੋਣਾ ਤਾਂ ਮੰਮ- ਤਾਏ ਕੋਲੇ ਤੇ ਮਾਸੀ ਕੋਲੇ ਬਸ।
ਜਿਹਨੇ ਆਪਦੀ ਅੱਡ ਪਕਾਉਣੀਆਂ ਨੇ ਪਕਾ ਲਓ, ਪਰ ਅਸੀਂ ਤਾਂ ਇੱਕ ਟੱਬਰ 'ਚ ਹੀ ਖਾਵਾਂਗੇ, ਅਸੀਂ ਨਹੀਂ ਹੁੰਦੇ ਅੱਡ।
ਹਾਂ।
ਭੈਣੇ ਮੇਰੀ ਗੱਲ ਸੁਣੋ, ਇਹਨਾਂ ਨੂੰ ਲੜੀ ਜਾਣ ਦੇ, ਆਪਣਾ ਪਿਆਰ ਐਵੇਂ ਹੀ ਰਹੂਗਾ।
ਬਸ ਠੀਕ ਹੈ।
ਉਹ ਪੁੱਤ ਪਿਆਰ ਤਾਂ ਰਹੂਗਾ, ਗੱਲ ਤਾਂ ਹੁਣ ਇਹਨਾਂ ਦਾ ਕਾਟੋ ਕਲੇਸ਼ ਰੋਜ਼ ਦਾ ਹੈਗਾ। ਸਾਡੇ 'ਚ ਫਰਕ ਪਵਾ ਦੇਣੀ ਆ, ਤੁਹਾਡੇ ਭੈਣ ਭਰਾਵਾਂ 'ਚ ਫਰਕ ਪਵਾ ਦੇਣੀ ਆ।
ਚਾਚਾ ਤੁਸੀਂ ਕਾਹਤੋਂ ਫਰਕ ਪਾਉਂਗੇ? ਤੁਸੀਂ ਭਾਈ ਭਾਈ ਕਾਹਤੋਂ ਇਹਨਾਂ ਦੇ ਪਿੱਛੇ ਲੱਗੋਗੇ ਹੁਣ?
ਜੀ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਮੰਮੀ ਤੇ ਮਾਸੀ ਨਾ ਆਪਦੀ ਅਲੱਗ-ਅਲੱਗ ਰੋਟੀ ਬਣਾ ਕੇ ਕੱਲੀਆਂ ਖਾ ਲੈਣ। ਪ੍ਰੀਤ, ਆਪਾਂ ਦੋਵੇਂ ਸਾਰੇ ਟੱਬਰ ਦੀ ਰੋਟੀ ਬਣਾਇਆ ਕਰਾਂਗੇ, ਫੇਰ ਕਾਲਜ ਜਾਇਆ ਕਰਾਂਗੇ।
ਆਪਾਂ ਸਾਰੇ ਇਕੱਠੇ ਰਹਾਂਗੇ।
ਇਹ ਘਰ ਨਹੀਂ ਚੱਲਦੇ ਹੁੰਦੇ ਰੋਟੀਆਂ ਪਕਾਉਣ ਨਾਲ, ਕਲੇਸ਼ ਦਾ ਮੂੰਹ ਕਾਲਾ ਹੁੰਦਾ। ਮੈਂ ਤਾਂ ਇਹ ਫੈਸਲਾ ਲਿਆ।
ਫਿਰ ਤੁਹਾਨੂੰ ਇੱਕਦਮ ਫੈਸਲਾ ਕਰ ਲਿਆ ਹਨਾ ਵੀ ਅਲੱਗ ਹੋ ਜਾਓ।
ਹੋਰ ਪੁੱਤ ਕਰਾਂ ਕੀ ਮੈਂ?
ਉਹ ਜਦ ਸਾਰੀ ਉਮਰ ਹੋ ਗਈ ਇਕੱਠਿਆਂ ਰਹਿੰਦੇ ਨੂੰ, ਹੁਣ ਤੁਹਾਡੇ ਕੀ ਹੋ ਗਿਆ?
ਐਡੇ ਐਡੇ ਹੋ ਗਏ, ਉਹੀ ਹੋ ਗਏ ਬਾਪੂ, ਐ ਦੱਸ ਮੈਨੂੰ।
ਨਾਲੇ ਪੁੱਤ ਮੇਰੀ ਗੱਲ ਸੁਣ ਲੈ, ਇਹਨੇ ਆ ਕੇ ਛੇੜਾ ਛੇੜਿਆ। ਮੈਂ ਚੰਗੀ ਭਲੀ ਦਾਲ ਤਾਂ ਰੱਖੀ ਸੀ, ਕਹਿੰਦੀ ਪੰਜ ਮਿੰਟਾਂ ਦੇ ਵਿੱਚ ਕਹਿੰਦੀ ਚੁੱਲ੍ਹਾ ਵਿਹਲਾ ਕਰ ਦੇ, ਕਹਿੰਦੀ ਮੈਂ ਅੱਡ ਰੋਟੀਆਂ ਪਕਾਉਣੀਆਂ ਨੇ।
ਇੱਕ ਤਾਂ ਨਾ ਇਹ ਲੋਕਾਂ ਦੀ ਉਂਗਲਾਂ ਤੇ ਬਹੁਤ ਚੜਦੀਆਂ ਨੇ। ਤੁਸੀਂ ਆਪਸ ਵਿੱਚ ਵੇਖ ਲਓ ਕਿਵੇਂ ਕਰਨਾ ਹੈ, ਲੋਕਾਂ ਦੇ ਮਗਰ ਨਾ ਲੱਗੋ।
ਪੁੱਤ ਮੈਂ ਕਿੱਥੇ ਚੜਦੀ ਆਂ ਉਂਗਲਾਂ ਤੇ, ਆਹ ਤੇਰੀ ਮਾਸੀ ਚੜਦੀ, ਮੈਨੂੰ ਕੀ ਲੋੜ ਚੜਨ ਦੀ।
ਨਾ ਮੇਰੀ ਗੱਲ ਸੁਣ ਲੈ ਪ੍ਰੀਤ, ਐ ਤਾਂ ਕੱਲ ਨੂੰ ਕਹਿੰਦੇ ਨੇ ਵੀ ਆਪਣੇ ਦੋਵਾਂ ਭੈਣਾਂ ਦਾ ਇੱਕ ਘਰ ਹਨਾ ਵਿਆਹ ਕਰਨਾ, ਐ ਤਾਂ ਫਿਰ ਕੱਲ ਨੂੰ ਜਾ ਕੇ ਆਪਾਂ ਵੀ ਲੜਨ ਲੱਗ ਜਾਂਗੇ ਬਈ।
ਹੋਰ ਕੀ, ਫਿਰ ਅਸੀਂ ਤਾਂ ਆਪ ਨੀ ਘਰੇ ਕਰਾਉਂਦੀਆਂ, ਸਾਡਾ ਅੱਡ ਅੱਡ ਕਰ ਦਿਓ। ਇਹ ਤੋਂ ਚੰਗਾ ਤਾਂ ਪਹਿਲਾਂ ਹੀ ਅੱਡ ਹੋ ਕੇ ਵਗ ਜੀਏ ਅਸੀਂ।
ਹਾਂ,
ਵਿਆਹ ਤੋਂ ਬਾਅਦ ਅੱਡ ਹੋਣੀ ਹੀ ਹੁੰਦਾ ਫਿਰ।
ਹੁਣ ਤੁਸੀਂ ਉੱਪਰ ਜਾਓਗੀਆਂ ਕਿ ਮੈਂ ਮੇਰਾ ਮਰੂੰਗੀ, ਤੁਸੀਂ ਫੇਰ ਜਾਓਗੀਆਂ? ਮੈਂ ਮਰ ਜਾ ਕੁਛ ਖਾ ਕੇ।
ਉਹ ਪੁੱਤ ਲਵਪ੍ਰੀਤ, ਉਹ ਛੈਂਟੀ, ਤੁਸੀਂ ਤਾਂ ਲੱਗ ਰਹੇ ਹੋ ਜਵਾਕਾਂ ਵਾਲੀਆਂ ਗੱਲਾਂ ਕਰਨ। ਉਹ ਮੈਂ ਕੁਝ ਸੋਚ ਕੇ ਹੀ ਫੈਸਲਾ ਲਿਆ ਹੈ।
ਤੂੰ ਕਾਹਨੂੰ ਮਰਨਾ ਹੈ? ਅਸੀਂ ਉੱਤੇ ਬੱਲੇ ਜਾਂਦੇ ਮੈਂ ਆਪਦੇ ਜਵਾਕਾਂ ਨੂੰ। ਚੱਲੋ ਕੁੜੀਏ ਉੱਤੇ।
ਸਾਡਾ ਕਿਹੜਾ ਦਿਲ ਕਰਦਾ ਸੀ ਬਾਈ ਵੀ ਅੱਡ ਹੋਈਏ ਤੁਹਾਡੇ ਨਾਲੋਂ। ਆਹ ਹਾਲਾਤਾਂ ਨੇ ਮਜਬੂਰ ਕਰਤੇ ਪੁੱਤ, ਹਾਲਾਤਾਂ ਨੇ ਮਜਬੂਰ ਕਰੇ ਆ।
ਆਏ ਲਵਪ੍ਰੀਤ,
ਅਸੀਂ ਕਿਹੜਾ ਚਾਹੁੰਦੇ ਆ।
ਕੋਈ ਗੱਲ ਨਹੀਂ ਮਾਸੀ ਜੀ, ਇਕੱਠੇ ਰਹਿਣ ਨਾਲੋਂ ਚੰਗਾ ਤਾਂ ਸਾਨੂੰ ਤੁਹਾਡੀ ਜਾਨ ਪਿਆਰੀ ਹੈ। ਤੁਸੀਂ ਕਾਹਨੂੰ ਮਰਨਾ ਹੈ? ਅਸੀਂ ਆਪ ਹੀ ਉੱਪਰ ਚਲੇ ਜਾਂਦੇ ਆ।
ਪਰ ਮੈਂ ਇੱਕ ਬੇਨਤੀ ਕਰਦੀ ਆ, ਸਾਨੂੰ ਨਾ ਆਪਣੇ ਵੀਰਾਂ ਨਾਲ ਬੋਲਣ ਤੋਂ ਨਾ ਹਟਾਇਓ ਬਸ।
ਉਹ ਬਾਈ।
ਭੈਣੇ, ਮ- ਮੇਰੀ ਗੱਲ ਸੁਣ, ਤੈਨੇ ਕਿਤੇ ਨਹੀਂ ਜਾਣਾ, ਆਪਾਂ ਇਕੱਠੇ ਹੋ ਰਿਹਾ ਕਰਾਂਗੇ।
ਨਹੀਂ ਵੀਰੇ, ਇਕੱਠੇ ਰਹਿਣ ਦਾ ਹੁਣ ਕੀ ਫਾਇਦਾ, ਇੰਨਾ ਕੁਛ ਤਾਂ ਹੋ ਗਿਆ। ਐਵੇਂ ਰੋਜ਼ ਰੋਜ਼ ਇੱਥੇ ਕਲੇਸ਼ ਹੋਊਗਾ, ਕੋਈ ਨਾ ਕੋਈ ਆਪਦੀ ਜਾਨ ਤੋਂ ਹੱਥ ਧੋ ਕੇ ਬਹਿ ਜੂ, ਕੀ ਫਾਇਦਾ ਫਿਰ?
ਕਾਹਨੂੰ ਪੁੱਤ ਕਿਹਨੇ ਪਾਉਣੀ ਐ? ਤੂੰ ਕਮਲੀ ਹੋ ਗਈ? ਨਹੀਂ ਇਹ ਮੰਨਦੀ, ਇਹ ਇਹੋ ਜਿਹੀ ਹਿੰਡਦੀ ਐ।
ਫਿਰ ਮੇਰੀ ਗੱਲ ਸੁਣ ਲੈ, ਆਪਣੇ ਭੈਣ ਭਾਈਆਂ 'ਚ ਨਾ ਕੋਈ ਫਰਕ ਨਹੀਂ ਆਉਣਾ ਚਾਹੀਦਾ ਇਹਨਾਂ ਦੇ ਪਿੱਛੇ।
ਇਹ ਜਿਵੇਂ ਮਰਜ਼ੀ ਨੇ, ਪਰ ਆਪਾਂ ਉਵੇਂ ਵਰਤਾਂਗੇ।
ਠੀਕ ਹੈ ਵੀਰੇ।
ਆਪਣੇ 'ਚ ਪੁੱਤ ਕੋਈ ਫਰਕ ਨਹੀਂ ਹੁੰਦਾ, ਸਮਝ ਗਿਆ? ਪਹਿਲਾਂ ਵੀ ਤੁਸੀਂ ਮੇਰੇ ਪੁੱਤ ਸੀ, ਹੁਣ ਵੀ ਮੇਰੇ ਪੁੱਤ ਹੀ ਰਹੋਗੇ। ਇਹਨਾਂ ਦਾ ਕੀ ਆ, ਮਾਰੀ ਜਾਣ ਦੇ ਭਕਾਈ।
ਬਸ ਠੀਕ ਹੈ।
ਚਲੋ ਆਓ ਪੁੱਤ, ਉੱਪਰ ਹੀ ਆ ਜਾਓ।
ਆ ਜਾ ਲਵਪ੍ਰੀਤ।
ਨਾ ਹੁਣ ਚੰਗੇ ਹੋ?
ਮੰਮੀ, ਚੰਗਾ ਨਹੀਂ ਕਰਿਆ ਤੈਨੇ।
ਮੈਂ ਤਾਂ ਕਾਹਨੂੰ ਕਿਵੇਂ ਚੰਗਾ? ਚੰਗਾ ਤਾਂ ਉਹੀ ਕਰਦੀ ਐ ਜਿਹਦੇ ਮਗਰ ਲੱਗੇ ਹੋ ਤੁਸੀਂ।
ਸਾਨੂੰ ਪ- ਸਾਨੂੰ ਪਤਾ ਆ,
ਸਾਰੇ ਸਿਆਪੇ ਦੀ ਜੜ ਇਹ ਆ ਪੁੱਤ, ਇਹਦੇ ਪੈਰੋਂ ਹੋਇਆ ਜਿਹੜਾ ਕੁਝ ਹੋਇਆ।
ਹਾਂ, ਮੈਂ ਤਾਂ ਕਹਿੰਦੀ ਆ ਤੁਸੀਂ ਰਹਿ ਲਓ ਉਹਨਾਂ ਨਾਲ, ਮੈਂ ਮਰ ਜਾਨੀ ਆ।
ਬਸ ਤੇਰੇ ਲਵੇ ਤਾਂ ਆਹੀ ਗੱਲ ਹੈ, ਮੈਂ ਮਰ ਜਾਣੀ ਐ, ਮੈਂ ਮਰ ਜਾਣੀ ਐ।
ਹੋਰ ਕੋਈ ਗੱਲ ਨਹੀਂ ਆਉਂਦੀ ਇਹਨੂੰ।
ਹੁਣ ਤਾਂ ਕੋਈ ਮਾਂ ਪਿਓ ਵੀ ਨਹੀਂ ਰਿਹਾ ਵੀ ਉਹਨਾਂ ਕੋਲ ਜਾ ਕੇ ਬਹਿ ਜਾ।
ਤੈਨੂੰ ਘਰੋਂ ਤਾਂ ਨਹੀਂ ਕੱਢਦੇ, ਤੈਨੂੰ ਹੀ ਕਹਿੰਦੇ ਮਾਤਾ ਚੁੱਪ ਕਰਕੇ ਰਹਿ ਰਿਹਾ ਕਰ।
ਤੂੰ ਤਾਂ ਸਾਡੇ ਨਾਲ ਨਹੀਂ ਕੱਟ ਰਹੀ, ਉਹਨਾਂ ਨਾਲ ਕਿੱਥੇ ਕੱਟੇਂਗੀ?
ਚੰਗਾ, ਮੈਂ ਮਾੜੀ ਆ ਬਸ।
ਗੱਲ ਸੁਣ ਪੁੱਤ, ਇਹ ਤਾਂ ਜਿਹੀ ਜੀ ਹੈਗੀ ਹੈ ਹੈਗੀ ਹੈ, ਤੁਸੀਂ ਆਪਣੀਆਂ ਭੈਣਾਂ ਨਾਲ ਵਰਤ ਲਓ, ਠੀਕ ਹੈ ਨਾ?
ਉਹ ਬਾਪੂ, ਅਸੀਂ ਤਾਂ ਵਰਤਾਂਗੇ ਉਹਨਾਂ ਨਾਲ, ਜਿਵੇਂ ਅਸੀਂ ਪਹਿਲਾਂ ਵਰਤਦੇ ਤੇ ਨਾ, ਹੁਣ ਵੀ ਉਹਨਾਂ ਨਾਲ ਉਵੇਂ ਹੀ ਵਰਤਾਂਗੇ।
ਹਾਂ, ਤੁਹਾਡਾ ਭੈਣ ਭਾਈਆਂ ਦਾ ਹੀ ਪਿਆਰ ਰਹੂਗਾ, ਠੀਕ ਹੈ? ਇਹ ਤਾਂ ਮੈਂ ਫੈਸਲਾ ਤਾਂ ਰਿਹਾ, ਹੁਣ ਤਾਂ ਆਪਣੇ ਘਰ 'ਚ ਗੱਲ ਰਹਿ ਗਈ, ਕੱਲ ਨੂੰ ਪਿੰਡ 'ਚ ਜਾਂਦੀ ਗੱਲ ਜਾਂ ਐਵੇਂ ਜੱਗ ਹਸਾਈ ਹੁੰਦੀ।
ਚੱਲ ਠੀਕ ਹੈ ਬਾਪੂ, ਚੱਲ ਠੀਕ ਹੈ ਬਾਪੂ, ਅਸੀਂ ਬੋਲਣੋਂ ਨਹੀਂ ਪਰ ਹਟਦੇ ਹੈਗੇ।